ਇਹ ਹੱਕਦੇ ਨਹੀਂ ਹੈਗੇ, ਇਹ ਖਾ
ਨਹੀਂ, ਤੁਹਾਡੇ ਅੰਦਰ ਹੱਕਦਾ।
ਮੈਡਮ, ਗਲੀ ਦਾ ਡੋਗ ਆ ਉਹ।
ਤੁਸੀਂ ਹੱਕਦੇ ਨਹੀਂ ਆ?
ਇਹ ਹੱਕਦੇ ਨਹੀਂ ਹੈਗੇ।
ਹੱਕਦਾ।
ਗਲੀ ਦਾ ਡੋਗ ਆ ਉਹ, ਗਲੀ ਦੇ ਵਿੱਚ, ਗਲੀ 'ਚ ਨਹੀਂ ਅੱਗੋਂ ਹੋਰ ਕਿੱਥੇ ਹੱਗੂਗਾ?
ਤੁਹਾਨੂੰ 2 ਦਿਨ ਭੁੱਖਾ ਰੱਖ ਦਈਏ ਕਿ ਤੁਸੀਂ ਹੱਗੋ ਨਾ, ਤੁਸੀਂ ਭੁੱਖੇ ਰਹਿਣਾ ਸ਼ੁਰੂ ਕਰ ਦਿਓ।
ਨਹੀਂ, ਤੁਹਾਡੇ ਛੋਟੇ ਛੋਟੇ ਬੱਚੇ ਹੱਕਦੇ ਨਹੀਂ ਹੈਗੇ।
ਛੋਟੇ ਨਾ ਕਹਿਣਾ।
ਕਹਿੰਦੀ ਹੱਕਦਾ ਵਾ।
ਛੋਟੇ ਹੱਕਦੇ ਨਹੀਂ।
ਫਿਰ ਉਹਨੂੰ ਬੱਚਿਆਂ ਨੂੰ ਜੀਣ ਦਿਓ, ਉਹ ਬੱਚਿਆਂ ਨੂੰ ਜੀਣ ਦਿਓ। ਤੁਸੀਂ ਆਪ ਵੀ ਜੀਓ ਤੇ ਬੱਚਿਆਂ ਨੂੰ ਵੀ ਜੀਣ ਦਿਓ, ਸਮਝ ਲੱਗੀ?
ਇਹ ਤਾਂ ਪਾਥੀਆਂ ਬਣਾਉਂਦੇ ਨੇ।
ਬੇਜ਼ਬਾਨ ਬੱਚੇ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਵਾਈਸਲਾਈਨ ਫਾਊਂਡੇਸ਼ਨ ਤੋਂ। ਸਾਡੀ ਭੈਣ ਫੀਡਿੰਗ ਕਰਾਉਣ ਗਈ ਸੀਗੀ ਡੌਗ ਨੂੰ, ਲੇਕਿਨ ਉੱਥੇ ਜਾ ਕੇ ਉਸ ਬੰਦੇ ਨਾਲ ਬੜਾ ਮਿਸਬਿਹੇਵ ਕੀਤਾ ਗਿਆ, ਬਹੁਤ ਜ਼ਿਆਦਾ ਮਤਲਬ ਗਲਤ ਮਿਸਬਿਹੇਵ ਕੀਤਾ। ਭੈਣ ਨੂੰ ਇੰਨੀਆਂ ਗਾਲਾਂ ਕੱਢੀਆਂ ਕਿ ਇਹਦੇ ਗਲੇ ਤੱਕ ਹੱਥ ਪਾਉਣ ਤੱਕ ਆਏ ਹੈ। ਅਸੀਂ ਆਪਣੀ ਫਰਿਆਦ ਲੈ ਕੇ ਆਤਮਾ ਚੌਂਕੀ ਥਾਣੇ ਪਹੁੰਚੇ ਹਾਂ, ਲੇਕਿਨ ਇਹ ਥਾਣੇ ਵਿੱਚ ਸਾਡੀ ਕੰਪਲੇਂਟ ਨੂੰ ਚੱਕ ਕੇ ਇੱਦਾਂ ਮਾਰਿਆ ਗਿਆ ਵਾ, ਕੋਈ ਸੁਣਵਾਈ ਨਹੀਂ ਹੋਈ। ਜਿੰਨੇ ਵੀ ਅੰਦਰ ਹੈਗੇ ਆ, ਸਭ ਨੇ ਡਰਿੰਕ ਕੀਤੀ ਹੋਈ ਹੈ ਤੇ ਅਸੀਂ ਕੀ ਕਰ ਸਕਦੇ ਹਾਂ? ਸਮਝਾਓ ਸਾਨੂੰ, ਸਮਝ ਤੋਂ ਬਾਹਰ ਹੈ ਜੀ। ਅਸੀਂ ਕਿਹੜੇ ਪਾਸੇ ਜਾਈਏ, ਕਿੱਥੇ ਜਾਈਏ? ਲੋਕੀ ਘੁੰਮ ਫਿਰਾ ਕੇ ਪੁਲਿਸ ਕੋਲ ਆਉਂਦੇ ਆ, ਲੇਕਿਨ ਪੁਲਿਸ ਕੋਲ ਅਗਰ ਪੁਲਿਸ ਵਾਲੇ ਇਸ ਟਾਈਮ ਦਾਰੂ ਪੀਤੀ ਹੋਗੀ, ਕੋਈ ਰਿਪਲਾਈ ਨਹੀਂ ਮਿਲੇਗਾ ਤੇ ਕਿੱਥੇ ਜਾਵਾਂਗੇ? ਸਾਨੂੰ ਇਸ ਗੱਲ ਦਾ ਜਵਾਬ ਚਾਹੀਦਾ ਬਸ।
ਕਿਹੜੇ ਬੰਦੇ ਕਿਹੜੇ ਸੀਗੇ ਜਿਨ੍ਹਾਂ ਨੇ ਟਾਰਚਰ ਕੀਤੀ?
ਇਹ ਭੈਣ ਸੀਗੇ, ਭੈਣ ਦੱਸਣਗੇ। ਭੈਣੇ, ਕਿਹੜੇ ਕਿਹੜੇ ਏਰੀਆ ਸੀਗਾ ਉਹ?
ਕਰਤਾਰਪੁਰ ਦੇ ਬੰਦੇ ਆ, ਨਿਊ ਕਰਤਾਰ ਨਗਰ।
ਸਰ, ਅਸੀਂ ਉੱਥੇ ਗਏ ਆ, ਸਾਨੂੰ ਉਸ ਬੰਦੇ ਨੇ ਸਿਰਫ ਉਹਨੂੰ ਅਸੀਂ ਪਿਆਰ ਨਾਲ ਗੱਲ ਕਰ ਰਹੇ ਆ ਕਿ ਇਹ ਬੱਚੀ ਫੀਡ ਕਰਾਉਂਦੀ ਹੈ ਸਿਰਫ। ਉਹ ਪੂਰੀ ਗਲੀ 'ਚ ਦੋ ਘਰ ਹੈ ਔਰ ਦੋ ਘਰ 'ਚ ਛੋਟਾ ਜਿਹਾ 9 ਮਹੀਨੇ ਦਾ ਬੱਚਾ ਹੈ, ਉਹਨੂੰ ਫੀਡ ਕਰਾਉਂਦੀ ਹੈ ਔਰ ਉਹ ਇਹਨੂੰ ਧਮਕੀਆਂ ਦਿੰਦੇ ਆ ਕਿ ਇਹਨੂੰ ਖਾਣਾ ਨਹੀਂ ਪਾਣਾ, ਉਹਨੂੰ ਵੀ ਮਾਰਾਂਗੇ, ਗੱਡੀ 'ਚ ਸੁੱਟ ਕੇ ਆਵਾਂਗੇ, ਤੇਰੇ ਵੀ ਵੱਢ ਵੱਢ ਦਾਂਗੇ। ਅਸੀਂ ਪਿਆਰ ਨਾਲ ਗੱਲ ਕਰੇ, ਉਸ ਆਦਮੀ ਨੇ ਸਾਨੂੰ ਗਲੇ ਤੱਕ ਆ ਕੇ ਪਕੜਿਆ ਕਿ ਤੇ ਤੁਸੀਂ ਕਿੱਥੋਂ ਦੀ ਆਏ ਹੋ, ਸਾਡੀ ਗਲੀ 'ਚ ਕੀ ਕਰਨ ਆਏ ਹੋ? ਮੇਰੀ ਗਲੀ ਹੈ, ਮੇਰੀ ਗਲੀ ਖਰੀਦੀ ਹੋਈ ਹੈ, ਮੇਰੇ ਕੋਲ ਕਾਗਜ਼ ਪਏ ਹੈ, ਤੁਸੀਂ ਮੇਰੀ ਗਲੀ 'ਚ ਆ ਹੀ ਨਹੀਂ ਸਕਦੇ। ਉਹਨੇ ਬਹੁਤ ਜ਼ਿਆਦਾ ਸਾਡੇ ਨਾਲ ਕੀਤਾ। ਅਸੀਂ ਇੱਥੇ ਥਾਣੇ 'ਚ ਆਏ ਹਾਂ ਔਰ ਥਾਣੇ ਵਾਲੇ ਕਹਿੰਦੇ ਆ ਕਿ ਤੁਸੀਂ ਗਲੇ ਕੁੱਤੇ ਨੂੰ ਚੱਕ ਕੇ ਲੈ ਜਾਓ ਜੇ ਉਹਦੇ ਸਪੋਰਟ 'ਚ ਆਏ ਹੋ ਤੇ। ਤਾਂ ਪੁਲਿਸ ਵਾਲੇ ਸਾਨੂੰ ਕਹਿ ਰਹੇ ਆ ਕਿ ਤੁਸੀਂ ਕੁੱਤਾ ਚੱਕ ਕੇ ਲੈ ਜਾਓ।
ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਤੁਹਾਡਾ ਵੀ ਜੇ ਸਰਕਾਰ ਨਾਲ ਬਹੁਤ ਵਾਅਦੇ ਕਰ ਵੀ ਟੋਕਿਆ ਵਾਸਤੇ ਕੁਝ ਕਰਾਂਗੇ।
ਸਰ, ਇਹ ਸੁਪਰੀਮ ਕੋਰਟ ਦੇ ਆਰਡਰ ਹੈ ਕਿ ਸਿਰਫ ਅਗਰੈਸਿਵ ਡੋਗ ਅਗਰ ਹੈ ਤੇ ਉਹਨੂੰ ਹੀ ਚੱਕਿਆ ਜਾਏਗਾ। ਉਹ ਇੰਨਾ ਫਰੈਂਡਲੀ, ਅਸੀਂ ਗਏ ਆ, ਸਾਡੇ ਨਾਲ ਫਰੈਂਡਲੀ ਹੋ ਰਿਹਾ ਵੈ ਤੇ ਉਹ ਗਲੀ ਵਾਲੇ ਨਾਲ ਕਿੱਦਾਂ ਫਰੈਂਡਲੀ ਨਹੀਂ ਹੋਏਗਾ? ਉਹਨੇ ਕੋਈ ਵੀ ਕੇਸ ਨਹੀਂ ਹੈ ਕੱਟਣ ਦਾ, ਕੁਝ ਵੀ ਨਹੀਂ ਹੈ। ਅਸੀਂ ਕਿ ਸਾਨੂੰ ਪ੍ਰੂਫ ਦਿਖਾ ਦਿਓ, ਕੋਈ ਪ੍ਰੂਫ ਨਹੀਂ ਹੈ ਕਿਸੇ ਨੂੰ ਕੱਟਿਆ ਉਸ ਡੋਗ ਨੇ। ਅਸੀਂ ਤਾਂ ਹੀ ਸਪੋਰਟ 'ਚ ਆਏ ਹਾਂ ਉਹਦੇ।
ਆ। ਅੱਛਾ ਜੀ। ਇਹਨਾਂ ਨੂੰ ਕੱਲ 12 ਵਜੇ ਦਾ ਟਾਈਮ ਦਿੱਤਾ, ਉੱਥੇ ਕੈਮਰੇ ਲੱਗੇ ਆ, ਕੈਮਰੇ ਚੈੱਕ ਕਰਕੇ ਜੋ ਬਣਦੀ ਕਾਰਵਾਈ ਕਰਾਂਗੇ।
ਕੈਮਰੇ ਵਿੱਚ ਤੁਸੀਂ ਇਹ ਵੀ ਦੇਖੋ, ਅਸੀਂ ਇਹਨਾਂ ਨੂੰ ਕਿਹਾ।
ਇੱਕ ਮਿੰਟ
ਬੀਬੀ, ਜਾਂ ਤਾਂ ਤੁਸੀਂ ਬੋਲ ਲਓ, ਦੱਸ ਦਿਓ ਉਹਨਾਂ ਨੂੰ।
ਹਾਂਜੀ, ਹਾਂ ਬਾਈ ਜੀ।
ਉੱਥੇ ਨਾ ਨਾਲ ਦੀ ਗਲੀ 'ਚ ਕੈਮਰੇ ਲੱਗੇ ਆ, ਉੱਥੇ ਕੈਮਰੇ ਚੈੱਕ ਕਰਕੇ ਜਿਹਦੀ ਗਲਤੀ ਹੋਊ, ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
ਮਾਰ ਹੋਈ ਆ। ਅੱਛਾ, ਨਹੀਂ ਕੋਈ ਕੁੱਟਮਾਰ ਵੀ ਹੋਈ ਉੱਥੇ?
ਉਹ ਕੈਮਰੇ ਚੈੱਕ ਕਰਨੇ ਪੈਣੇ ਆ ਜੀ, ਦੋਨੇ ਤਰ੍ਹਾਂ ਦੀ ਦਰਖਾਸਤ ਆਈ।
ਮੁਲਾਜ਼ਮ ਕਿਹੜੇ ਆ, ਦਾਰੂ ਪੀ ਕੇ ਬੈਠੇ ਆ, ਕੋਈ ਗੱਲ ਹੋਈ ਇੱਦਾਂ ਦੀ ਕੋਈ?
ਬਿਲਕੁਲ ਨਹੀਂ, ਆਓ ਤੁਹਾਡੇ ਨਾਲ ਚੱਲਦੇ ਆ, ਮੈਡੀਕਲ ਕਰਾ ਲੈਂਦੇ ਆ।
ਦਾਰੂ ਤਾਂ ਨਹੀਂ ਪੀਤੀ ਅੰਦਰ ਬੰਦੇ ਨੇ? ਕੁੰਡੇ ਕੁੰਡੇ ਲਾਏ ਹੋਏ, ਕਹਿੰਦੇ ਬਾਹਰ ਖੜੇ ਆ।
ਛੋਟੇ ਭਾਈ, ਮੈਂ ਫਲੈਂਗ ਅਫਸਰ ਆ, ਦੋਨਾਂ ਤਰ੍ਹਾਂ ਦੀ ਆਪਾਂ ਸੁਣਨੀ ਆ।
ਇਹਨਾਂ ਦੀ ਕੰਪਲੇਂਟ ਲਿਖ ਲਈ?
ਇਹਨਾਂ ਦੀ ਵੀ ਲਿਖੀ ਆ ਕੰਪਲੇਂਟ। ਇਹਨਾਂ ਨੂੰ ਕਿਹਾ ਵੀ ਝਗੜਾ ਨਾ ਕਰੋ, ਗੁਰਪੁਰਬ ਆ, ਠੀਕ ਹੈ ਕਿ ਨਹੀਂ? ਵੀ ਸਵੇਰੇ ਕੈਮਰੇ ਚੈੱਕ ਕਰਕੇ ਜੋ ਯੋਗ ਆ ਕਾਰਵਾਈ ਕਰਾਂਗੇ।
ਉਹ ਬੰਦੀ ਕਾਰਵਾਈ ਸਵੇਰੇ ਕਰੋਗੇ?
ਸਵੇਰੇ ਕਰਾਂਗੇ ਕੈਮਰੇ ਚੈੱਕ ਕਰਕੇ।
ਸਰ, ਆਪਣਾ ਨਾਮ ਕੀ ਹੈਗਾ ਤੁਹਾਡਾ?
ਠੀਕ ਹੈ, ਅਵਤਾਰ ਸਿੰਘ ਇਸ।
ਮੈਡਮ, ਕੀ ਨਾਮ ਹੈ, ਕੀ ਗੱਲ ਹੋਈ ਹੈ, ਕੀ ਨਾਮ ਹੈ ਸਰ?
ਮੇਰਾ ਨਾਮ ਈਸ਼ਾ ਰਾਏ ਹੈ। ਅਸੀਂ ਸਾਰੀ ਟੀਮ ਹੈ, ਅਸੀਂ ਜਿਵੇਂ ਬੇਜ਼ਬਾਨਾਂ ਦੀ ਸੇਵਾ ਕਰਦੇ ਹਾਂ, ਜੋ ਵੀ ਬਾਹਰ ਸੜਕਾਂ ਤੇ ਬੇਜ਼ਬਾਨ ਜਾਨਵਰ ਹੈ, ਤੇ ਸਾਡੇ ਸਾਰੇ ਟੀਮ ਮੈਂਬਰ ਹੈ। ਤੇ ਅਸੀਂ ਆਏ ਸੀਗੇ ਜੀ, ਇਹ ਮੈਮ ਸੇਵਾ ਕਰਦੇ ਆਪਣੀ ਗਲੀ 'ਚ। ਫੀਮੇਲ ਡੌਗ ਨੂੰ ਕਿਸੇ ਨੇ ਡਿਸਲੋਕੇਟ ਕਰਤਾ, ਇਹ ਉਹਦੀ ਸੇਵਾ ਕਰਦੇ ਆ, ਖਾਣਾ ਪਾਉਂਦੇ ਆ, ਬਟ ਉਹ ਗਲੀ ਵਾਲੇ ਕਹਿੰਦੇ ਆ ਕਿ ਤੂੰ ਖਾਣਾ ਪਾਉਂਦੀ ਹੈਗੀ। ਪਹਿਲਾਂ ਤਾਂ ਕੁੜੀ ਨੂੰ ਅਬਿਊਜ਼ ਕੀਤਾ ਜਾਂਦਾ ਹੈ। ਜਦੋਂ ਅਸੀਂ ਇਹਦੇ ਤੇ ਉਹ ਬੇਜ਼ੁਬਾਨ ਦੀ ਸਪੋਰਟ ਵਿੱਚ ਜਾਂਦੇ ਹਾਂ, ਉਸ ਗਲੀ 'ਚ ਸਾਡੇ ਲੇਡੀਜ਼ ਦੇ ਗਲੇ ਤੱਕ ਫੜੇ ਉਹਨਾਂ ਨੇ, ਸਾਡੇ ਨਾਲ ਗਾਲੀ ਗਲੋਚ ਕੀਤੀ। ਜਦੋਂ ਅਸੀਂ ਆਪਣੀ ਫਰਿਆਦ ਲੈ ਕੇ ਆਤਮਨਗਰ ਚੌਂਕੀ ਆਏ ਹਾਂ, ਇੱਥੇ ਪੁਲਿਸ ਵਾਲੇ ਖੁਦ ਅੰਦਰ ਡਰਿੰਕ ਕਰਕੇ ਬੈਠੇ ਹੈ ਤੇ ਉਹ ਕਹਿੰਦੇ ਅਸੀਂ ਤਾਂ ਆਪ ਹੀ ਕੁੱਤਿਆਂ ਨੂੰ ਮਾਰਦੇ ਹਾਂ, ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨਹੀਂ ਹੈ ਕਿ ਕੁੱਤਿਆਂ ਨੂੰ ਖਾਣਾ ਪਾਓ, ਜਦਕਿ ਸੁਪਰੀਮ ਕੋਰਟ ਦੀ ਇੱਦਾਂ ਦੀਆਂ ਕੋਈ ਗਾਈਡਲਾਈਨਸ ਨਹੀਂ ਹੈ।
ਆਪ ਹੀ ਸਾਨੂੰ ਕਹਿ ਰਹੇ ਹੈ ਕਿ ਤੁਸੀਂ ਆਵਾਰਾ ਕੁੱਤੇ ਚੱਕ ਲਓ।
ਕਾਰਵਾਈ ਦੇਖੋ, ਜਿਹੜੇ ਬੇਜ਼ਬਾਨ ਤੇ ਅਤਿਆਚਾਰ ਕਰ ਰਹੇ ਆ, ਪਹਿਲਾਂ ਤਾਂ ਉਹਨਾਂ ਤੇ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਨ੍ਹਾਂ ਨੇ ਸਾਡੇ ਟੀਮ ਮੈਂਬਰਸ ਨਾਲ, ਸਾਡੇ ਸਾਰਿਆਂ ਨਾਲ ਬਦਸਲੂਕੀ ਕੀਤੀ ਹੈ, ਸਪੈਸ਼ਲੀ ਲੇਡੀਜ਼ ਦੇ ਗਲਿਆਂ ਤੱਕ ਉਹ ਗਏ ਹੈ, ਜਿਹੜੇ ਉਹ ਗਲੀ ਦੇ ਜੈਂਟਸ ਹੈਗੇ ਹੈ, ਗਲਿਆਂ ਤੱਕ ਗਏ ਹੈ। ਸਾਡੇ ਨਾਲ ਬਹੁਤ, ਮਤਲਬ ਉਹਨਾਂ ਨੇ ਮਾਂ ਭੈਣ ਦੀਆਂ ਹੀ ਗਾਲਾਂ ਕੱਢੀਆਂ ਸਾਨੂੰ, ਸ਼ਰੇਆਮ ਕੱਢੀਆਂ ਔਰ ਧਮਕੀਆਂ ਦਿੱਤੀਆਂ ਕਿ ਤੁਹਾਨੂੰ ਵੀ ਇੱਥੇ ਹੀ ਕੱਟਾਂਗੇ ਗਲੀ 'ਚ ਤੇ ਕੁੱਤਿਆਂ ਨੂੰ ਵੀ ਕੱਟਾਂਗੇ, ਜੋ ਕਰਨਾ ਕਰ ਲਿਓ। ਤੇ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਮੈਂ ਕਿਹਾ ਭਾਬੀ, ਤੁਹਾਡੀ ਸਾਰੀ ਐਨਜੀਓ ਇਕੱਠੀਆਂ ਹੋਈਆਂ ਫਿਰ?
ਹਾਂਜੀ।
ਕੀ ਪੁਲਿਸ ਇੱਥੇ ਆਏ ਹੋ ਥਾਣੇ ਦੇ ਬਾਹਰ, ਕੀ ਕਹਿੰਦੇ ਆ?
ਇਹਨਾਂ ਨੇ ਕੁਛ ਨਹੀਂ, ਇਹਨਾਂ ਨੇ ਪਹਿਲਾਂ ਕੰਪਲੇਂਟ ਲਿਖੀ। ਜਦੋਂ ਅਸੀਂ ਇਹਨਾਂ ਨੂੰ ਕਿਹਾ ਸਾਨੂੰ ਕੰਪਲੇਂਟ ਦੀ ਇੱਕ ਫੋਟੋ ਲੈਣ ਦਿਓ, ਅੰਦਰ ਜਿਨ੍ਹਾਂ ਨੇ ਕੰਪਲੇਂਟ ਲਿਖੀ ਹੈ, ਅਵਤਾਰ ਸਿੰਘ ਜੀ ਨੇ, ਉਹਨਾਂ ਨੇ ਕੰਪਲੇਂਟ ਦੀ ਕਾਪੀ ਚੱਕ ਕੇ ਸਾਡੇ ਉੱਤੇ ਹੀ ਸਿੱਟਤੀ ਕਿ ਲਓ, ਤੁਸੀਂ ਆਪ ਹੀ ਲੈ ਜਾਓ। ਔਰ ਅੰਦਰ ਜਿੰਨੇ ਵੀ ਪੁਲਿਸ ਵਾਲੇ ਹੈਗੇ ਆ, ਸਾਰੇ ਡਰੰਕ ਬੈਠੇ ਇਸ ਟਾਈਮ, ਸਭ ਸ਼ਰਾਬ ਪੀ ਕੇ ਬੈਠੇ ਆ।
ਕੋਈ ਪੁਲਿਸ ਕਮਿਸ਼ਨਰ ਦੀ ਸ਼ਿਕਾਇਤ ਵੀ ਕੀਤੀ ਆਨਲਾਈਨ?
ਕੇਸ ਹੁਣੀ ਹੋਇਆ ਸੀ, ਹੁਣ ਕਰਾਂਗੇ। ਸ਼ਿਕਾਇਤ ਵੀ ਕੀਤੀ, ਆਨਲਾਈਨ ਪਾਤੀ ਹੈ, ਸਾਰਾ ਕੁਝ ਕਰ ਰਹੇ ਹਾਂ, ਬਟ ਕਿਤੋਂ ਕੋਈ ਸੁਣਵਾਈ ਨਹੀਂ ਹੋ ਰਹੀ।
112 ਦੇ ਵੀ ਕੰਪਲੇਂਟ
112 ਤੇ ਕੰਪਲੇਂਟ ਕਰਕੇ ਅਸੀਂ ਪੀਸੀਆਰ ਬੁਲਾਈ ਸੀ, ਫਿਰ ਅਸੀਂ ਇੱਥੇ ਆਏ ਹਾਂ। ਜਿਹੜਾ ਵੀ ਪੁਲਿਸ ਮੁਲਾਜ਼ਮ ਆਉਂਦਾ ਹੈ, ਉਹ ਇਹੀ ਕਹਿੰਦਾ ਕੁੱਤੇ ਆ, ਤੁਸੀਂ ਸੇਵਾ ਕਰਨੀ ਆਪਣੇ ਘਰ ਲੈ ਜਾਓ। ਜਦ ਪੁਲਿਸ ਵਾਲੇ ਹੀ ਸਾਨੂੰ ਸਪੋਰਟ ਨਹੀਂ ਕਰ ਰਹੇ, ਅਸੀਂ ਇੱਕ ਕਾਜ਼ ਲਈ ਖੜ੍ਹੇ ਹਾਂ, ਬੇਜ਼ਬਾਨਾਂ ਦੇ ਹੱਕ ਲਈ ਖੜ੍ਹੇ ਹਾਂ, ਪੁਲਿਸ ਵਾਲੇ ਹੀ ਸਾਨੂੰ ਸਪੋਰਟ ਨਹੀਂ ਕਰ ਰਹੇ, ਤਾਂ ਜਿਹੜੇ ਇੱਦਾਂ ਦੇ ਕ੍ਰਿਮੀਨਲਸ ਆ ਉਹਨਾਂ ਦਾ ਤਾਂ ਹੌਸਲਾ ਆਪੇ ਹੀ ਵਧਣਾ।
ਸਾਨੂੰ ਕਹਿ ਰਹੇ।